ਮੇਰਾ ਦਾ ਮਮਤਾ ਮੇਰੇ ਹਸਬੰਦ ਦਾ ਰਵਿੰਦਰ ਪਾਲੀ ਪਹਿਲੇ ਪੁਲਸ ਲਾਈਨ ਚੱਕੀ ਵਾਲੀ ਗਲੀ ਚ ਆਏ ਪ੍ਰੇਮ ਨਗਰ ਨਵਾਂ ਮਕਾਨ ਲਿਆ ਮੇਰੇ ਹਸਬੰਦ ਪਹਿਲੇ ਨਸ਼ਵਗਾਰਾ ਕਰਦੇ ਹੀ ਹੁਣ ਨਹੀਂ ਕੁਛ ਕਰਦੇ ਹੁਣ ਤਾਂ ਛੱਡਤਾ ਹੀ ਸਭ ਕੁਝ ਕੰਮ ਤੇ ਵੀ ਜਾਂਦੇ ਹੀ ਸਿਹਤ ਵੀ ਸਹੀ ਹੋ ਗਈ ਇੱਕ ਮੁੰਡਾ ਸਾਬੀ ਹੈਗਾ ਉਹ ਧਮਕੀਆਂ ਦਿੰਦਾ ਸੀ ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ ਮੈਂ ਤੇ ਦੋ ਚਾਰ ਦਿਨ ਖਾਲਾ ਜੋ ਖਾਣਾ ਪੀਣਾ ਤੈਨੂੰ ਮਾਰ ਦੇਣਾ ਮੈਂ ਸਾਨੂੰ ਬਾਕਿਆਂ ਦਾ ਨਹੀਂ ਤੁਹਾਡੀ ਪਤਾ ਹੈਗਾ ਕਿਦਾਂ ਨਾ ਫਿਰਦੇ ਕਿਦਾਂ ਨਾ ਨਹੀਂ ਮੈਂ ਤਾਂ ਘਰ ਰਹੀ ਨਹੀਂ ਮੈਨੂੰ ਨਹੀਂ ਨਾ ਪਤਾ ਹੈਗਾ ਕਿਦਨ ਕੀ ਪਤਾ ਨਹੀਂ ਹੁਣ ਕੱਲ ਸਵੇਰੇ ਘਰੋਂ 9 ਵਜੇ ਨਾਤ ਹੋ ਕੇ ਤਿਆਰ ਹੋ ਕੇ ਗਏ ਆ ਸਵੇਰੇ ਮੁੜ ਕੇ ਘਰ ਹੀ ਨਹੀਂ ਆਏ ਨੇ ਬੱਚਾ ਦਾ ਜਨਮ ਨਹੀਂ ਇਹਨਾਂ ਨਾਲਾਂ ਕੱਲ ਆਈਆਂ ਸਾਰਾਂ ਦੇ ਨੇ ਡੀਕਦੇ ਨਹੀਂ ਆਏ ਰਾਤ ਵੀ ਨਹੀਂ ਘਰ ਆਏ ਫਿਰ ਮਾਰ ਗੱਡੀ ਕਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇੱਧਾ ਫੁੱਲ ਸਵਾਰਿਆਂ ਦਾ ਫੋਨ ਆਇਆ ਉੱਥੇ লাশ ਪਈ ਮੈਂ ਵੇਖਣ ਆਈ ਆ ਤੇ ਫਿਰ ਪਤਾ ਲੱਗਾ ਇਹਨੂੰ ਉਹਦਾ ਹੱਥ ਪੈਰ ਵੀ ਵੱਡੇ ਮੂੰਹ ਚ ਖੂਨ ਨਿਕਲਣ ਲਿਆ ਪਤਾ ਨਹੀਂ ਇਹਨੂੰ ਕਿੱਲੇ ਮਾਰ ਕੇ ਸੁੱਟਿਆ ਤੇ ਕਾਰਵਾਈ ਕੀਤੀ ਜਾਵੇ ਤੇ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮਨਗਰ ਦੀ ਬੈਕਸਾਈਡ ਪੈਂਦੀ ਆ ਨਿਊ ਮਾਡਲ ਟਾਉਨ ਦੀ ਬੈਕਸਾਈਡ ਬੇਸਿਕਲੀ ਕਹਿ ਸਕਦੇ ਆ ਕਿ ਇੱਥੇ ਹੀ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਵਾਂ ਜਗ੍ਹਾ ਦੇ ਵਿੱਚ ਇੱਕ ਡੈਡ ਬੋਡੀ ਪਈ ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਝ ਖਿਸੜਦੇ ਨਿਸ਼ਾਨ ਹੈ ਜਾਂ ਡੌਗਸ ਵੱਲੋਂ ਬਾਈਟ ਦੇ ਨੇ ਜਾਂ ਕੀਏ ਨੇ ਉਹ ਆਪਣੀ ਅਸੀਂ ਫੋਰੈਂਸਿਕਲੀ ਟੀਮ ਬੁਲਾ ਲਈ ਹੈ ਡੌਗਸ ਕਾਰਡ ਵੀ ਬੁਲਾ ਰਹੇ ਆ ਤੇ ਫਿਰ ਅਸਲੀ ਮੌਤੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਆ ਬਰਿੰਦਰਪਾਲ ਸਿੰਘ ਬੀਰੂ ਆ ਵਾਈਫ ਦੇ ਆ ਗਏ ਨੇ ਦੱਸਦੇ ਭਈ ਕੱਲ ਕਰੂੰ ਸਵੇਰੇ ਗਏ ਸੀ ਆਉਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ ਇਹ ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵਾਸੇ ਲੇਟ ਹੋ ਗਏ ਉਹਨੇ ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਤਲਾਹ ਦਿੱਤੀ ਹੈ ਸਾਡੇ 10 ਉਹ ਕਿੱਥੋਂ ਦੀ ਕਿੰਨੀ ਕੁ ਉਮਰ ਲੱਗਦੀ ਹੈ ਇਹ ਕਰੀਬ 39 ਸਾਲ ਦੇ ਨੇ ਇਹਦੀ ਕਿੱਥੋਂ ਦੇ ਨੇ ਇੱਥੋਂ ਬਸੰਤ ਨਗਰੋਂ ਮੌਲਡੀ ਜਾਂਚ ਤੋਂ ਤੇ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਹੇ ਉਹਨਾਂ ਨੂੰ 2-4 10-12 ਘੰਟੇ ਹੋ ਜਾਂਦੇ ਫੋਰਥਿੰਗ ਹੋ ਜਾਂਦੀ ਹੈ ਤੋ ਨੱਕ ਮੂੰਹ ਚੋਂ ਬਲੀਡਿੰਗ ਵਾਸਤੇ ਨਾਰਮਲ ਸਰਕਮਸਟੈਂਸਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਂਦੀਆਂ ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਆਂ ਨਾ ਵਾਸਤੇ ਸ਼ਰਮਾ ਮੈਂ ਇਹ ਬੇਟਾ ਜਿਹਦੀ ਡੈਥ ਹੋਈ ਹੈ ਇਹਦੇ ਫਾਦਰ ਵੀ ਮੇਰੇ ਨਾਲ ਬਿਜਲੀ ਬੋਰਡ ਚ ਕੰਮ ਕਰਦੇ ਸੀ ਔਰ ਮੇਰੇ ਲੱਗੇ ਇਹਨਾਂ ਦਾ ਘਰ ਹੀ ਥੋੜੇ ਥੋੜੇ ਦਿਨਾਂ ਤੋਂ ਹੀ 2-4 ਮਹੀਨੇ ਤੋਂ ਨਾ ਉਹ ਜਗਾ ਵੇਚ ਕੇ ਕਿਤੇ ਬਾਹਰ ਜਗਾ ਲਈ ਹੈ ਤੇ ਹੰਟਾ ਚ ਹੁਣ ਸਾਡੇ ਨਾਲ ਤੇ ਕੋਈ ਮਹਿ ਨਹੀਂ ਸੀ ਪਤਾ ਲੱਗਾ ਹੁਣ ਇਹਨੇ ਪਤਾ ਲੱਗਾ ਮੈਂ ਐਮਐਲਏ ਦਫਤਰਾਂ ਉੱਥੋਂ ਪਤਾ ਲੱਗਾ ਕਿ ਇਸ ਤਰ੍ਹਾਂ ਡੈਥ ਹੋਈਏ ਮੈਂ ਤੁਹਾਨੂੰ ਹੁਣ ਹੁਣੇ ਸਿੱਧਾ ਇੱਥੇ ਆ ਜਾ ਆ ਤੁਹਾਡੇ ਕੋਲ ਦੱਸਦਾ ਕਾਰਨ ਕੀ ਕਹਿੰਦੇ ਕੋਈ ਵੱਟ ਕੇ ਸੁੱਟ ਗਿਆ ਕਿੰਨੀ ਕੁ ਮਰਸੀ ਬੰਦੇ ਦੀ ਉਮਰ ਲਗਭਗ ਮੇਰੇ ਖਸਾਬ ਨਾਲ 30-35 ਸਾਲ ਹੋਣੀ ਹੈ ਇਹ ਤਾਂ ਬਾਤ ਨਹੀਂ ਪਰਿਵਾਰ ਚ ਵੀ ਕਹਿੰਦੇ ਕੋਈ ਪਰਿਵਾਰ ਚ ਫਾਦਰ ਵੀ ਡੈਥ ਹੋ ਗਏ ਮਦਰ ਵੀ ਡੈਥ ਹੋ ਗਏ ਤੇ ਇਹ ਬੱਚਿਆਂ ਨਾਲ ਚਲੋ ਆਹੀ ਸਮਝਤੀ ਕਰਦੇ ਆਂ ਬਚਾਰੇ ਨਾਲ ਬਹੁਤ ਮਾੜਾ ਕੰਮ ਆਇਆ। ਇਹ ਇਥੇ ਡੈਡਪੋਟ ਕਹਿੰਦੇ ਆ। ਆ ਨਾਲ ਹੀ ਪਈ ਹੈ ਜੀ ਇੱਥੇ ਦਸਲੇ ਪੇਅਰ ਦਰਜਾਨ ਨਹੀਂ ਦੇ ਰਹੇ। ਕਹਿੰਦੇ ਪਹਿਲੇ ਚੈੱਕ ਹੋਏਗਾ ਫਿਰ। ਬਹੁਤ ਮਾੜਾ ਕੰਮ ਆਇਆ ਜੀ। ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027। ਜੇਕਰ ਕੋਈ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027